ਲਓ ਜੀ, ਸਵੇਰ ਦਾ ਟਾਈਮ ਹੈ, ਆਪਾਂ ਬਣਾਉਣੇ ਆ ਪ੍ਰਸ਼ਾਦੇ। ਕਣਕ ਦਾ ਆਟਾ ਜੀ ਆਪਾਂ ਛਾਣ ਕੇ ਕਰ ਲਾਂਗੇ ਤਿਆਰ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸਵੇਰ ਦਾ ਟਾਈਮ ਆ। ਆਪਾਂ ਜਿਹੜਾ ਬੂਰਾ ਜੀ ਵਿੱਚੇ ਰਲਾ ਲੈਂਦੇ ਹੁੰਦੇ ਆ ਛਾਣ ਕੇ, ਵੈਸੇ ਦੇਖਣਾ ਹੀ ਹੁੰਦਾ ਵੀ ਵਿੱਚ ਕੋਈ ਡੱਕਾ ਵਗੈਰਾ ਨਾ ਹੋਵੇ। ਲਓ ਜੀ, ਬਿਲਕੁਲ ਸਾਫ਼ ਹੈ, ਛਾਲਣੀ ਆਪਣੀ ਮੋਟੀ ਹੋਈ ਆ। ਆਪਾਂ ਇਹ ਬੂਰੇ ਨੂੰ ਵੀ ਜੀ ਵਿੱਚੇ ਛਾਣ ਦਾਂਗੇ। ਲਓ ਜੀ, ਜਿੰਨਾ ਕੁ ਆਪਾਂ ਨੇ ਆਟਾ ਗੁੰਨਣਾ, ਓਨਾ ਕੁ ਰੱਖ ਲਾਂਗੇ, ਬਾਕੀ ਤਾਂ ਆਪਾਂ ਪਰੇਥਣ ਵਾਸਤੇ ਕੱਢ ਦਾਂਗੇ। ਲਓ ਜੀ, ਆਟਾ ਆਪਾਂ ਛਾਣ ਕੇ ਕਰ ਲਿਆ ਤਿਆਰ। ਹੁਣ ਆਪਾਂ ਮੂਲੀ ਪਾਉਣੀ ਆ ਜੀ, ਮੂਲੀ ਕੱਦੂਕਸ ਕਰਾਂਗੇ। ਆਪਾਂ ਮੂਲੀ ਕੱਦੂਕਸ ਕਰਨੀ ਆ।
ਅੱਧੀ ਰਾਤ ਤੇ ਆਉਂਦੀ ਨਹੀਂ।
ਹਨੇਰੇ 'ਚ ਦੇਖੀ ਹੋਈ ਨਹੀਂ, ਧੁੱਪੇ ਸੁਕਾ ਲਾਂਗੇ।
ਇੱਥੇ ਗੈਸ ਤੇ ਮਗਰ ਰੱਖ।
ਧੁੱਪੇ ਰੱਖ ਦਾਂਗੇ ਇਹਨੂੰ। ਲਓ ਜੀ, ਮੂਲੀ ਆਪਾਂ ਛਿੱਲ ਲੈਂਦੇ ਹਾਂ। ਵੈਸੇ ਤਾਂ ਜੀ ਮੂਲੀ ਖਾ ਨਹੀਂ ਹੁੰਦੀ, ਰੋਟੀ 'ਚ ਪਾ ਕੇ ਖਾਧੀ ਜਾਂਦੀ ਆ। ਆਹ ਡੱਬਾ ਵੀ ਬਾਹਰ ਹੀ ਰਹਿ ਗਿਆ ਰਾਤ।
ਕਿਹੜਾ?
ਉਹ ਜਿਹਦੇ 'ਚ ਲਿਫਾਫੇ ਜਿਹੇ ਰੱਖੇ ਹੋਏ ਨੇ ਅੱਗ ਬਾਲਣ ਨੂੰ।
ਇਹ ਹਸਨ ਦਾ ਸੀਗਾ ਡਸਟਬਿਨ ਕਿਰਨਾਂ ਦਾ। ਲਿਆਇਆ ਸੀ ਇਹ ਉਹਦੇ ਵਾਲਾ ਕੀ ਆ।
ਲਓ ਜੀ, ਮੂਲੀ ਨੂੰ ਕਰਦੇ ਹਾਂ ਕੱਦੂਕਸ। ਖਾ ਨਹੀਂ ਹੁੰਦੀ ਗੀ ਵੈਸੇ ਮੂਲੀ, ਕੱਦੂਕਸ ਕਰਕੇ ਖਾਧੀ ਜਾਂਦੀ। ਰਾਤ ਆਪਾਂ ਬਣਾਈਆਂ ਸੀਗੀਆਂ ਮੱਕੀ ਦੀਆਂ ਰੋਟੀਆਂ, ਰੁੜ ਗਈ ਮੂਲੀ ਚੁੱਲ੍ਹੇ 'ਚ, ਉਹਦੀ ਆਪਾਂ ਵੀਡੀਓ ਪਾ ਤੀ ਸੀ। ਵੈਸੇ ਨਾ ਹਨੇਰਾ ਹੋਇਆ ਨਹੀਂ ਸੀ, ਬਾਹਰ ਕਰਕੇ ਨਾ ਕੈਮਰੇ 'ਚ ਥੋੜ੍ਹਾ ਜਿਹਾ ਹਨੇਰਾ ਜਿਹਾ ਆ ਗਿਆ। ਸਵੇਰ ਦਾ ਟਾਈਮ ਆ ਜੀ, ਧੁੰਦ ਕਾਫੀ ਪਈ ਹੋਈ ਆ। 1 ਵਜੇ ਧੁੱਪ ਨਿਕਲਦੀ ਆ ਹੁਣ ਤਾਂ।
ਪਲੱਗ ਲੈ ਪਾਣੀ ਤੇ
ਮਸ਼ੀਨ ਦਾ।
ਆਹ ਮਸ਼ੀਨ ਦਾ।
ਤੁਸੀਂ ਆਪਦੇ ਕੱਪੜੇ ਪਾਉਣੇ ਆ ਕਿ ਪਾਪਾ ਜੀ ਦੇ?
ਪਾਪੇ ਦੇ ਪਾਉਣੀ ਆ।
ਅੱਛਾ ਜੀ।
ਗਿੱਲੇ ਰਹਿਣਗੇ ਹੱਥਾਂ ਤੋਂ।
ਮਿੱਠਾ ਸੋਡਾ ਪਾ ਦਿਓ ਮਾੜਾ ਜਿਹਾ ਜੇ ਜ਼ਿਆਦਾ ਮੈਲੇ ਨੇ। ਉੱਧਰ ਮਿਸਤਰੀ ਲੱਗਿਆ ਕਰਕੇ ਲਿਬੜ ਗਏ ਜ਼ਿਆਦੇ ਕੱਪੜੇ। ਤੇ ਜੀ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ। ਲਓ ਜੀ, ਸਾਰੀਆਂ ਮੂਲੀਆਂ ਆਪਣੀਆਂ ਹੋ ਗਈਆਂ ਕੱਦੂਕਸ, ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਾਂਗੇ।
ਮਿੱਠਾ ਸੋਡਾ ਇੱਥੇ ਪਿਆ ਤਾਂ ਸੀਗਾ। ਸੀਸੀ ਚ ਪਾਇਆ ਸੀ ਹੈ ਨੀ ਕੁਛ?
ਪਤਾ ਨਹੀਂ, ਮੈਂ ਤਾਂ ਲਿਫਾਫੇ 'ਚ ਰੱਖਿਆ ਸੀ ਜਦ ਤਾਂ ਮੈਂ ਤੁਹਾਨੂੰ ਕਿਹਾ ਸੀ, ਮੈਂ ਮਗਰੋਂ ਪਾ ਲਿਓ।
ਉਹ ਮੈਂ ਕਿਹਾ ਲਿਫਾਫੇ 'ਚ ਮੈਂ ਉਹ ਪਾਇਆ ਸੀ। ਫਿਰ ਪਤਾ ਨੀ ਕਿਤੇ ਪਾ ਪੂ ਦਿੱਤਾ ਹੁਣ।
ਲੋ ਜੀ, ਮੂਲੀਆਂ ਪਾ ਕੇ ਆਪਾਂ ਗੁੰਨ ਰਹੇ ਹਾਂ ਆਟਾ।
ਮਗਰ ਤਾਂ ਨਹੀਂ ਸੀਗਾ ਕੋਈ।
ਮੂਲੀਆਂ ਪਾਉਣ ਕਰਕੇ ਆਟਾ ਹੱਥ ਨੂੰ ਵੀ ਜ਼ਿਆਦਾ ਚਿੰਬੜਦਾ ਹੁੰਦਾ ਮੂਲੀਆਂ ਵਾਲਾ।
ਜਾਨੂੰ ਤਾਂ ਪਤਾ ਨਿਕਲਣਾ
ਉਹ ਧੁੱਪੇ ਸੁੱਕਣੇ ਪਾਏ ਜਾਣਗੇ। ਮੈਂ ਕਿਹਾ ਚੱਲ ਖਾਧੀ ਜਾਣੀ ਆ ਮੂਲੀ, ਊਂ ਤਾਂ ਖਾ ਨਹੀਂ ਹੁੰਦੀ ਠੰਡ 'ਚ। ਅੱਧੀ ਉਹ ਪਾਈ ਆ ਮੈਂ, ਅੱਧੀ ਰੱਖ ਲਈ, ਡੱਬੀ 'ਚ ਪਾ ਕੇ ਰੱਖਤੀ। ਮੈਂ ਕਿਹਾ ਅੱਧੀ ਸਵੇਰੇ ਪਾ ਲਾਂਗੇ। ਇੱਕ ਮੂਲੀ ਹੋਰ ਪਈ ਹੈ। ਮੂਲੀ ਵੱਡੀ ਸੀਗੀ ਨਾਲੇ ਮੋਟੀ।
ਫਿਰ ਨਹੀਂ ਆਪ।
ਲਓ ਜੀ, ਆਪਣਾ ਆਟਾ ਗੁੰਨ ਕੇ ਤਿਆਰ ਆ। ਆਪਾਂ ਨਾਲ ਦੀ ਨਾਲ ਬਣਾਉਂਦੇ ਆ ਜੀ ਫੁਲਕੇ। ਤੇ ਇੱਧਰ ਆਪਣਾ ਪਿਆ ਰੋਟੀ ਵਾਲਾ ਡੱਬਾ, ਰੱਖ ਲਾਂਗੇ ਉੱਪਰ। ਜ਼ਰੂਰ ਜੀ, ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇ ਮੂਲੀਆਂ।